ਸਤਿ ਸ਼੍ਰੀ ਅਕਾਲ ਜੀ। ਨਿਊ ਰੈਸਪੀ ਅੱਜ ਦੇਖੋ ਤੁਸੀਂ, ਜਿਨ੍ਹਾਂ ਨੂੰ ਅਸੀਂ ਕਵਾਂਗੇ ਕੱਚੀਆਂ ਅੰਬੀਆਂ ਦਾ ਟੇਸਟੀ ਟੇਸਟੀ ਖੱਟਾ ਤੇ ਮਿੱਠਾ, ਖੱਟਾ ਪਰ ਜ਼ਿਆਦਾ ਹੋਏਗਾ, ਖੱਟਾ ਮਿੱਠਾ ਤਿੱਖਾ ਅਚਾਰ। ਤੇ ਉਹਦੇ ਲਈ ਦੇਖੋ ਅਸੀਂ 8-10 ਅੰਬੀਆਂ ਲਿੱਤੀਆਂ ਨੇ, ਛੋਟੀ ਛੋਟੀਆਂ ਪਿਆਰੀਆਂ ਪਿਆਰੀਆਂ। ਹੁਣ ਅਸੀਂ ਬਣਾਵਾਂਗੇ ਇਹਨਾਂ ਨੂੰ ਅਚਾਰ। ਹੁਣ ਅਸੀਂ ਅੰਬੀਆਂ ਨੂੰ, ਛੋਟੇ ਛੋਟੇ ਜਿਹੜੇ ਅੰਬੀਆਂ ਨੇ, ਉਹਨਾਂ ਦੇ ਛੋਟੇ ਛੋਟੇ ਫਾੜੇ ਕੱਟਣੀਆਂ ਨੇ, ਪਰ ਕੱਟਣੀਆਂ ਅਸੀਂ ਲੰਬੇ ਰੋ ਕੇ ਹੈ, ਚੌਰਸ ਨਹੀਂ ਕੱਟਣੀਆਂ, ਲੰਬੀਆਂ ਹੀ ਸੋਹਣੀਆਂ ਲੱਗਣੀਆਂ ਨੇ। ਤੇ ਇਸ ਤੋਂ ਬਾਅਦ ਇਹਨਾਂ ਦੀ ਜਿਹੜੀ ਗਿਟਕਾਂ ਹੁੰਦੀਆਂ ਨੇ, ਉਹ ਨਹੀਂ ਅਸੀਂ ਇਹ 'ਚ ਪਾਣੀਆਂ, ਗਿਟਕਾਂ ਅਸੀਂ ਕੱਢ ਦੇਣੀਆਂ ਨੇ। ਸਿਰਫ ਅਸੀਂ ਇਹਦਾ ਗੁੱਦਾ ਤੇ ਜਿਹੜਾ ਉੱਪਰਲਾ ਛਿਲਕਾ ਹੁੰਦਾ ਹੈ, ਠੀਕ ਹੈ। ਉਸ ਤੋਂ ਪਹਿਲਾਂ ਜਿਵੇਂ ਵਾਸ਼ ਜ਼ਰੂਰ ਕਰ ਲੈਣਾ। ਜਿਵੇਂ ਦੇਖੋ ਤੁਸੀਂ ਦੇਖਿਆ ਹੋਏਗਾ, ਮੈਂ ਤੁਹਾਨੂੰ ਦਿਖਾਈ ਸੀ ਕਿ ਉਸ ਜੋ ਕੱਟਣ ਤੋਂ ਬਾਅਦ ਜਿਹੜੀ ਅੰਬੀ ਦਾ ਉਹ ਗਿਟਕ ਤੇ ਉਹਦਾ ਥੋੜ੍ਹਾ ਥੋੜ੍ਹਾ ਲੱਗਾ ਹੁੰਦਾ ਗੁੱਦਾ। ਦੇਖੋ ਜੀ, ਅੰਬੀਆਂ ਕੱਟਣ ਤੋਂ ਬਾਅਦ ਅਸੀਂ ਕੀ ਕਰਨਾ ਇਹਨਾਂ ਨੂੰ, ਅਸੀਂ ਹੁਣ ਇਹਦੇ ਵਿੱਚ ਜਿਹੜੇ ਮਸਾਲੇ ਪਾਣੇ ਆ, ਤੇ ਸਭ ਤੋਂ ਪਹਿਲਾਂ ਇੱਕ ਉਸ ਤੋਂ ਪਹਿਲਾਂ ਕੰਟੇਨਰ ਰੈਡੀ ਕਰਨਾ ਹੈ। ਚਾਹੇ ਤੁਸੀਂ ਕੱਚ ਦਾ ਕੰਟੇਨਰ ਰੈਡੀ ਕਰ ਲਓ, ਚਾਹੇ ਪਲਾਸਟਿਕ ਦਾ, ਪਰ ਡਰਾਈ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ। ਹੁਣ ਦੇਖੋ, ਅਸੀਂ ਸਾਰੀਆਂ ਉਸ ਕੰਟੇਨਰ 'ਚ ਅੰਬੀਆਂ ਜਿੰਨੀਆਂ ਕੱਟੀਆਂ ਸੀ, ਸਾਰੀਆਂ ਪਾ ਰਹੇ ਹਾਂ। ਔਰ ਇਸ ਹਿਸਾਬ ਨਾਲ ਪਾਣੀ ਕਿ ਫੁੱਲ ਨਹੀਂ ਭਰਨਾ ਉਹਦਾ ਮਤਲਬ। ਦੇਖੋ, ਤੁਹਾਨੂੰ ਮੈਂ ਦੱਸਣਾ ਸੀ ਕਿ ਜਿਹੜਾ ਕੰਟੇਨਰ ਹੈ ਨਾ, ਅੱਧੇ ਤੋਂ ਜ਼ਿਆਦਾ ਹੋ ਸਕਦਾ ਪਰ ਫੁੱਲ ਨਹੀਂ ਭਰਨਾ, ਕਿਉਂਕਿ ਇਹਦੇ 'ਚ ਤੁਸੀਂ ਮਸਾਲੇ ਪਾਣੇ ਆ, ਹੋਰ ਚੀਜ਼ਾਂ ਵੀ ਪਾਣੀਆਂ ਤੇ ਉਹ ਮਿਕਸ ਨਹੀਂ ਹੋਏਗਾ ਅਚਾਰ। ਲਓ ਜੀ, ਹੁਣ ਇਹ 'ਚ ਦੇਖੋ ਅਸੀਂ ਮਸਾਲੇ ਕਿਹੜੇ ਕਿਹੜੇ ਪਾਣੇ, ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੇ ਚੀਨੀ ਪਾਣੀ ਅਸੀਂ, ਸ਼ੂਗਰ। ਜਿਵੇਂ ਸਾਡੇ ਤੋਂ ਦੇਖਿਆ ਹੋਗਾ, ਅੱਧਾ ਕੁ ਡੱਬਾ ਭਰਿਆ ਤੇ ਉਹਦੇ ਵਿੱਚ ਅਸੀਂ ਚੀਨੀ ਦੇ <clears throat> 2 ਕੁ ਚਮਚ ਅਸੀਂ ਮਿਕਸ ਪਾਏ ਨੇ ਉਹਦੇ ਵਿੱਚ। ਸ਼ੂਗਰ ਪਾਣੀ ਜ਼ਰੂਰੀ ਹੈ ਇਹਦੇ ਵਿੱਚ। ਤਦੇ ਮੈਂ ਤੁਹਾਨੂੰ ਖੱਟਾ ਮਿੱਠਾ ਤੇ ਤਿੱਖਾ ਅਚਾਰ ਕਿਹਾ ਸੀ, ਉਹਦਾ ਕਾਰਨ ਇਹੀ ਸੀ। ਹੁਣ ਅਸੀਂ ਦੇਖੋ ਅਗਲਾ ਮਸਾਲੇ ਪਾ ਰਹੇ ਹਾਂ ਤੇ ਇਹਦੇ ਜਿਹੜਾ ਪਾਣਾ ਕਾਲਾ ਨਮਕ ਪਾਣਾ ਹੈ, ਕਿਉਂਕਿ ਕਾਲੇ ਨਮਕ ਦਾ ਟੇਸਟ ਹੀ ਹੋਰ ਹੁੰਦਾ ਵਾ। ਤੇ ਦੇਗੀ ਮਿਰਚ ਵੀ ਪਾਣੀ ਹੈ, ਕਿਉਂਕਿ ਥੋੜ੍ਹੇ ਜਿਹੇ ਕਲਰ ਵਾਸਤੇ ਪਿਆਰੀ ਲੱਗੇ। ਦੇਖੋ, ਹਰੇ ਉੱਤੇ ਰੈੱਡ ਜ਼ਿਆਦਾ ਫੱਬਦਾ ਹੈ ਨਾ, ਜਿਵੇਂ ਕਹਿੰਦੇ ਆ, ਠੀਕ ਹੈ। ਹੁਣ ਦੇਖੋ, ਉਸ ਤੋਂ ਬਾਅਦ ਅਸੀਂ ਪਾਵਾਂਗੇ ਜੀ, ਕਿਹੜਾ ਇਨਗਰੀਡੀਐਂਟ ਪਾ ਰਹੇ ਹਾਂ, ਤੁਸੀਂ ਦੇਖੋ, ਕਿਉਂਕਿ ਵੀਡੀਓ ਤੁਹਾਨੂੰ ਪੂਰੀ ਦੇਖਣੀ ਪੈਣੀ ਹੈ, ਤਦੇ ਸਾਨੂੰ ਪਤਾ ਚੱਲੇਗਾ। ਔਰ ਅਚਾਰ ਬੜਾ ਸਵਾਦ ਬਣਿਆ ਹੈ, ਪਰਾਂਠੇ ਨਾਲ ਖਾਓ, ਦਾਲ ਨਾਲ ਖਾ ਲਓ। ਹੁਣ ਅਸੀਂ ਸਿਰਕਾ ਪਾ ਰਹੇ ਹਾਂ, ਵਾਈਟ ਸਿਰਕਾ ਹੈ। ਜਿਹੜੇ ਸਪੂਨ ਨਾਲ ਅਸੀਂ ਸ਼ੂਗਰ ਪਾਈ ਸੀ ਨਾ, ਉਸੇ ਸਪੂਨ ਦੇ ਨਾਲ ਅਸੀਂ ਸਿਰਕਾ ਮਿਣ ਰਹੇ ਹਾਂ। ਹੁਣ ਦੇਖੋ, ਇਹ ਤਿੰਨ ਸਪੂਨ ਪਾਤੇ ਅਸੀਂ ਇਹਦੇ ਵਿੱਚ, ਚੌਥਾ ਵੀ ਪਾਤਾ ਵਾ, ਪੰਜ। ਸਿਰਕੇ ਤੋਂ ਬਾਅਦ ਅਸੀਂ ਮਿਕਸ ਕਰਨਾ ਹੈ। ਦੇਖੋ, ਮੇਨ ਸਿਰਕਾ ਅਸੀਂ ਇਸ ਕਰਕੇ ਪਾਉਂਦੇ ਹਾਂ ਕਿ ਇਹਨੂੰ ਲੌਂਗ ਟਾਈਮ ਤੱਕ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਅਚਾਰ। ਐਂਡ ਸੈਕੰਡਲੀ, ਜਿਹੜੇ ਸਾਡੀਆਂ ਅੰਬੀਆਂ ਨੇ, ਇਹਦੇ 'ਚ ਡੁੱਬੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜੇ ਅਗਰ ਨਹੀਂ ਡੁੱਬਣਗੀਆਂ ਤੇ ਤੁਹਾਡਾ ਅਚਾਰ। ਦੇਖੋ, ਮਿਕਸ ਕਰਨ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ ਕਿ ਵੀ ਇਹ 'ਚ ਨਮਕ ਵਗੈਰਾ ਕਿੰਨਾ ਹੈ, ਤੁਸੀਂ ਪਾ ਸਕਦੇ ਹੋ ਆਪਣੇ ਟੇਸਟ ਅਨੁਸਾਰ। ਤੁਸੀਂ ਦੇਖਿਆ ਹੋਏਗਾ, ਅਸੀਂ ਹੁਣ ਲਾਸਟ ਐਂਡ ਵਿੱਚ ਰੈੱਡ ਮਿਰਚ ਵੀ ਪਾਈ ਹੈ, ਥੋੜ੍ਹਾ ਜਿਹਾ ਉਹ ਤਿੱਖਾ ਕਰਨ ਵਾਸਤੇ। ਹੁਣ ਦੇਖੋ, ਅਸੀਂ ਨਾ ਹਰੀਆਂ ਮਿਰਚਾਂ ਵੀ ਚਾਰ ਪੰਜ ਪਾਈਆਂ ਨੇ, ਉਹਨੂੰ ਵਿਚਕਾਰੋਂ ਕੱਟ ਲੈਣਾ ਵਾ, ਠੀਕ ਹੈ, ਕਰਕੇ ਇਹਨੂੰ ਵੀ ਪਾਤਾ ਸੀ। ਦੇਖੋ, ਉਹਦੇ 'ਚ ਮਿਕਸ ਕਰ ਦਿੱਤਾ ਵਾ। ਤੇ ਇਹਨੂੰ ਫਿਰ ਅਸੀਂ, ਕਿਉਂਕਿ ਇਹਨੂੰ ਮਿਕਸ ਤਾਂ ਕਰਨਾ ਹੀ ਕਰਨਾ ਹੈ, ਕਿ ਉਹਦੇ ਨਾਲ ਜਿੰਨਾ ਵੀ ਜਿਹੜਾ ਮਸਾਲਾ ਪਾਇਆ, ਉਹ ਸਾਰਾ ਮਿਕਸ ਹੋ ਜਾਏਗਾ ਸਿਰਕੇ ਦੇ ਵਿੱਚ ਵੀ ਤੇ ਅੰਬੀਆਂ ਨੂੰ ਵੀ ਰਚ ਜਾਏਗਾ।
ਲੋ ਜੀ, ਸਾਡਾ ਇੰਸਟੈਂਟ ਅੰਬੀਆਂ ਤੇ ਹਰੀਆਂ ਮਿਰਚਾਂ ਦਾ ਅਚਾਰ ਸਾਡਾ ਬਣ ਗਿਆ ਹੈ। ਹੁਣ ਰੈਡੀ ਹੋ ਜਾਏਗਾ ਸਾਡਾ, ਜਿਵੇਂ ਸਵੇਰੇ ਬਣਾਇਆ ਤਾਂ ਦੁਪਹਿਰ ਤੱਕ ਫਿਰ ਰੋਟੀ ਨਾਲ ਖਾਵਾਂਗੇ। Thank you.